ਹਾਂਜੀ ਸਰਪੰਚ ਸਾਹਿਬ, ਜੋ ਬੇਟੀ ਆਪਣਾ ਉਜਵਲਦੀਪ ਜੀ ਤੇ ਐਨਐਸਐਸ ਦੇ ਵਿੱਚ ਦਿੱਲੀ ਪਰੇਡ ਤੋਂ ਆਏ ਹਨ, ਤੁਹਾਡੇ ਪਿੰਡ ਦੀ ਬੇਟੀ ਹੈ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਅਸੀਂ ਬਹੁਤ ਵਧੀਆ ਮਹਿਸੂਸ ਕਰਦੇ ਹਾਂ। ਸਾਡੇ ਪਿੰਡ ਦੀ ਲੜਕੀ ਜਿਹਨੇ ਸਾਡਾ ਨਾਮ ਉੱਚਾ ਕੀਤਾ, ਇੱਕ ਭਾਰਤ ਦੀ ਪਰੇਡ ਦੇ ਵਿੱਚ ਪਹਿਲੇ ਨੰਬਰ ਤੇ ਗੁੱਡੀ ਆਈ ਆ, ਉਹਨੂੰ ਦਿੱਲੀ ਭਾਰਤ ਦੀ ਪਰੇਡ ਦੇ ਵਿੱਚ ਸੱਦਿਆ ਗਿਆ। ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਤੇ ਮੈਂ ਪਰਿਵਾਰ ਨੂੰ ਤੇ ਇਸ ਗੁੱਡੀ ਨੂੰ ਲੱਖ ਲੱਖ ਵਧਾਈ ਦਿੰਦਾ।
ਤੇ ਉਹਨਾਂ ਦੇ ਪੇਰੈਂਟਸ ਜਿਹੜੇ ਆ ਜੁੜ ਚੁੱਕੇ ਆ, ਉਹ ਆਪਾਂ ਗੱਲ ਕਰਦੇ ਆ। ਹਾਂਜੀ ਬੇਟੇ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Ujjwaldeep Kaur ਧਾਲੀਵਾਲ ਹੈ। ਮੈਂ ਪਿੰਡ ਤਲਵੰਡੀ ਭੰਗੇਰੀਆਂ ਦੀ ਰਹਿਣ ਵਾਲੀ ਹਾਂ।
ਤੇ ਮੈਂ ਗਵਰਨਮੈਂਟ ਬਰਜਿੰਦਰਾ ਕਾਲਜ ਫਰੀਦਕੋਟ, ਉੱਥੇ ਬੀਐਸਸੀ ਆਨਰਸ ਐਗਰੀਕਲਚਰ ਦੀ ਸੈਕੰਡ ਈਅਰ ਦੀ ਸਟੂਡੈਂਟ ਵੀ ਹਾਂ। ਤੇ ਮੈਂ ਜੀ ਮੇਰੀ ਸਿਲੈਕਸ਼ਨ ਹੋਈ ਸੀ N S S through, My Bharat National Service Scheme through. ਅਸੀਂ ਚਾਲੀ ਲੱਖ ਵਲੰਟੀਅਰਸ ਨੇ ਟੋਟਲ ਭਾਰਤ ਦੇ ਵਿੱਚ ਤੇ ਚਾਲੀ ਲੱਖ ਦੇ ਵਿੱਚੋਂ ਅਸੀਂ ਦੋ ਸੌ ਵਲੰਟੀਅਰਸ ਦੀ ਸਾਡੀ ਸਿਲੈਕਸ਼ਨ ਹੋਈ ਸੀ ਦਿੱਲੀ, ਜਿਨ੍ਹਾਂ ਵਿੱਚੋਂ ਅੱਠ ਵਲੰਟੀਅਰ ਅਸੀਂ ਪੰਜਾਬ ਦੇ ਸੀਗੇ, ਚਾਰ ਕੁੜੀਆਂ ਤੇ ਚਾਰ ਮੁੰਡੇ। ਉਹਨਾਂ ਚਾਰਾਂ ਕੁੜੀਆਂ ਵਿੱਚੋਂ ਮੈਂ ਵੀ ਸੀ ਤੇ ਮੈਨੂੰ ਕਰਤੱਵਯ ਪਥ ਤੇ ਚੱਲਣ ਦਾ ਮੌਕਾ ਮਿਲਿਆ, ਜਿ- ਜਿਸ ਤੋਂ ਬਾਅਦ ਅ, ਸਾਨੂੰ ਐਜ਼ you know award ਸਾਨੂੰ ਨ- ਸਾਡੇ ਪ੍ਰੈਜ਼ੀਡੈਂਟ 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 ਮੈਮ ਨਾਲ, ਵਾਈਸ ਪ੍ਰੈਜ਼ੀਡੈਂਟ ਸਰ ਨਾਲ ਤੇ ਪ੍ਰਾਈਮ ਮਿਨਿਸਟਰ ਸਰ ਨਾਲ ਵੀ ਮਿਲਣ ਦਾ ਤੇ ਇੰਟਰੈਕਟ ਕਰਨ ਦਾ, ਗਰੁੱਪ ਫੋਟੋ ਦਾ ਮੌਕਾ ਮਿਲਿਆ ਜੀ।
ਉਦੋਂ ਕਿ- ਜਦੋਂ ਤੁਹਾਨੂੰ ਦੇਸ਼ ਦੇ ਜਿਹੜੇ ਆ ਪ੍ਰਧਾਨ ਮੰਤਰੀ, ਪ੍ਰੈਜ਼ੀਡੈਂਟ ਸਾਹਿਬ, ਜਿਹੜੇ ਰਾਸ਼ਟਰਪਤੀ ਜੀ ਜਦੋਂ ਮਿਲੇ, ਸ਼੍ਰੀਮਤੀ ਮੁਰਮੂ ਜੀ, ਕਿਸ ਤਰ੍ਹਾਂ ਦੀ ਖੁਸ਼ੀ ਮਹਿਸੂਸ ਹੋਈ ਔਰ ਕਿਸ ਤਰ੍ਹਾਂ ਲੱਗਿਆ?
ਜੀ ਜੀ ਜਦੋਂ ਜੀ ਡਾਈਸ ਨੂੰ ਅਸੀਂ ਸਲੂਟ ਕਰਦੇ ਸੀ, ਦਾਇਨੇ ਦੇਖ ਕਰਦੇ ਸੀ, ਤਾਂ ਮਾਣ ਨਾਲ ਬਹੁਤ ਵੀ ਮਤਲਬ ਸਿਰ ਉੱਚਾ ਹੋ ਜਾਂਦਾ ਸੀ ਸਾਡਾ ਵੀ ਅਸੀਂ ਪੰਜਾਬ ਦੇ ਹਾਂ ਤੇ ਅਸੀਂ ਪੰਜਾਬ ਦੇ ਖੜੇ ਹੋ ਕੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ ਇੱਥੇ। ਤੇ ਇੰਨੀ ਛੋਟੀ ਉਮਰ ਦੇ ਵਿੱਚ ਵੀ ਅਸੀਂ ਅਹ, ਇੰਨੇ ਵੱਡੀ ਸ਼ਖਸੀਅਤਾਂ ਨਾਲ ਜੀ ਸਾਨੂੰ ਬਹਿਣ ਦਾ ਤੇ ਇੰਟਰੈਕਟ ਕਰਨ ਦਾ ਮੌਕਾ ਮਿਲਿਆ ਤੇ ਉੱਥੇ ਕਰਤੱਵਯ ਪਥ ਤੇ ਚੱਲਣਾ ਜੀ ਬਹੁਤ ਵੱਡੀ ਇੱਕ ਅਚੀਵਮੈਂਟ ਹੁੰਦੀ ਹੈ। ਜਿੱਦਾਂ ਅਸੀਂ ਪਹਿਲੇ ਦਿਨ ਉੱਥੇ ਗਏ ਸੀ, ਜਿਹੜੀ ਨੇਸ਼ਨ ਫਸਟ ਦੀ ਜਿਹੜੀ ਸਾਡੇ ਅੰਦਰ ਫੀਲਿੰਗ ਸੀਗੀ, ਉਹ ਇੰਨੀ ਸਟਰੋਂਗ ਸੀਗੀ ਨਾ ਦੀ ਅਸੀਂ ਮੋਸਟਲੀ ਸਾਰੇ ਦਿਨ ਅ, ਸਾਰੇ ਜਣੇ ਅਸੀਂ ਰੋ ਪਏ ਸੀ। Even on the twenty-sixth of January ਅਸੀਂ ਪਰੇਡ ਕਰਨ ਤੋਂ ਬਾਅਦ ਸਾਰੇ ਬਹੁਤ ਇਮੋਸ਼ਨਲ ਹੋਏ, because ਰਾਸ਼ਟਰ ਸੇਵਾ ਦਾ ਮੌਕਾ ਬਾਰ-ਬਾਰ ਨਹੀਂ ਮਿਲਦਾ ਤੇ ਬਹੁਤ ਵੱਡੀ ਓਪਰਚੁਨਿਟੀ ਸੀ ਸਾਡੇ ਲਈ।
ਇਸ ਤੋਂ ਅੱਗੇ ਕੀ?
ਇਸ ਤੋਂ ਅੱਗੇ ਜੀ ਕੋਸ਼ਿਸ਼ ਕਰਾਂਗੇ, ਮਿਹਨਤ ਕਰਾਂਗੇ ਤੇ ਆਪਦੇ ਨੇਸ਼ਨ ਨੂੰ ਸਰਵ ਕਰ ਕਰਦੇ ਰਵਾਂਗੇ ਅਸੀਂ ਤੇ ਮਿਹਨਤ ਕਰਦੇ ਰਵਾਂਗੇ।
ਜੀ, ਧੰਨਵਾਦ। ਸਾਡੇ ਨਾਲ ਸਰਦਾਰ ਅਮਰਜੀਤ ਸਿੰਘ ਜੀ ਹੈ, ਜੋ ਉਜਵਲਦੀਪ ਜੀ ਦੇ ਪਿਤਾ ਜੀ ਨੇ, ਖੇਤੀਬਾੜੀ ਡਾਕਟਰ ਵੀ ਆ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਅਮਰਜੀਤ ਜੀ,
ਸਤਿ ਸ਼੍ਰੀ ਅਕਾਲ ਜੀ।
ਕਿ- ਕਿਵੇਂ ਲੱਗਦਾ ਤੁਹਾਨੂੰ ਅੱਜ ਤੁਹਾਡੀ ਬੇਟੀ ਹੈ ਜਿਹੜੀ ਉਹ ਗਣਤੰਤਰ ਦਿਵਸ ਤੇ ਜਿਹੜੀ ਪਰੇਡ ਦੇ ਵਿੱਚ ਉੱਥੇ ਜਾ ਕੇ ਆਏ ਆ, ਕਿਸ ਤਰ੍ਹਾਂ ਦੀ ਫੀਲਿੰਗ ਹੋ ਰਹੀ ਹੈ ਤੁਹਾਨੂੰ?
ਬਹੁਤ ਵਧੀਆ, ਸਾਡੇ ਵਾਸਤੇ ਮਾਣ ਦੀ ਗੱਲ ਹੈ ਜੀ ਵੀ ਸਾਡੀ ਬੇਟੀ ਛੋਟੀ ਉਮਰ ਦੇ ਵਿੱਚ ਜਾ ਕੇ ਰਾਜਪਥ ਤੇ ਪਰੇਡ ਕਰਨੀ। ਇੱਕ ਦਿਨ ਇਹਨਾਂ ਨੂੰ ਛੇ ਘੰਟੇ ਬਾਰਿਸ਼ ਦੇ ਵਿੱਚ ਖੜਨਾ ਪਿਆ, ਇੰਨੀ ਕੜਾਕੇ ਦੀ ਠੰਡ ਸੀਗੀ ਤੇ ਆਪਦਾ ਦਿਲ ਇੱਥੇ ਬੈਠਿਆਂ ਦਾ ਵਿਸੂ ਵਿਸੂ ਕਰ ਰਿਹਾ ਸੀਗਾ ਵੀ ਛੇ ਘੰਟੇ ਠੰਡ ਇੰਨੀ ਆਈ ਤਾਂ ਰਜਾਈਆਂ 'ਚ ਬੈਠੇ ਆ, ਤੇ ਉਹ ਅਹ, ਉੱਥੇ ਰਾਜਪਥ ਤੇ ਛੇ ਘੰਟੇ ਬਾਰਿਸ਼ ਦੇ ਵਿੱਚ, ਕੜਾਕੇ ਦੀ ਠੰਡ ਦੇ ਵਿੱਚ ਉਹਨਾਂ ਨੇ ਪਰੇਡ ਕੀਤੀ।
ਜੀ, ਸਾਡੇ ਨਾਲ ਸਰਦਾਰ ਚੇਅਰਮੈਨ ਸਰਦਾਰ ਇੰਦਰਜੀਤ ਸਿੰਘ ਜੀ ਹੈ। ਅ, ਬਾਈ ਜੀ, ਤੁਹਾਡੇ ਪਿੰਡ ਦੀ ਬੇਟੀ ਹੈ, ਤੁਸੀਂ ਚੇਅਰਮੈਨ ਵੀ ਹੋ, ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ?
ਅੱਜ ਇਹ ਜਿਹੜਾ ਖੁਸ਼ੀਆਂ ਭਰਿਆ ਦਿਨ ਹੈ, ਸਾ ਅਮਰਜੀਤ ਸਿੰਘ ਏਡੀਓ ਐਗਰੀਕਲਚਰ, ਉਹਨਾਂ ਦੀ ਬੇਟੀ ਉਜਵਲਦੀਪ, ਜਿਹੜੀ ਪਿਛਲੇ ਦਿਨੀ ਸਾਡੀ ਨੈਸ਼ਨਲ ਪਰੇਡ ਸੀ ਗਣਤੰਤਰ ਦਿਵਸ ਦੀ, ਰਾਜਪਥ ਤੇ ਉਹਨਾਂ ਨੇ ਪਾਰਟਿਸਿਪੇਟ ਕੀਤਾ ਪਰੇਡ 'ਚ। ਇਹ ਵਿਰਲੇ ਬੱਚਿਆਂ ਨੂੰ ਮੌਕਾ ਮਿਲਦਾ। ਮੈਂ ਨਾ ਬੇਟੀ ਵੀ ਭਾਗਿਆਸ਼ਾਲੀ ਹੈ, ਇਹਨਾਂ ਦੇ ਮਾਪੇ, ਸਾਡਾ ਨਗਰ ਵੀ ਭਾਗਿਆਸ਼ਾਲੀ ਹੈ, ਜਿਹਨੇ ਸਮੁੱਚੇ ਹਿੰਦੁਸਤਾਨ 'ਚ ਬਹੁਤ ਵੱਡੀ ਇਹ ਇੱਕ ਗੱਲ ਹੈ ਕਿ ਜਿਹੜਾ ਨੈਸ਼ਨਲ ਪਰੇਡ 'ਚ ਪਾਰਟਿਸਿਪੇਟ ਕਰਨਾ, ਇਹ ਸਾਬਤ ਕਰਤਾ ਇਹਨਾਂ ਨੇ। ਜੇ ਕਿਸੇ ਦਾ ਇਹ ਨਿਸ਼ਾਨਾ ਮਿਥਿਆ ਹੋਵੇ ਵੀ ਮੈਂ ਕਾਮਯਾਬੀ ਹਾਸਲ ਕਰਨੀ ਹੈ ਤਾਂ ਉਹ ਕਰ ਸਕਦਾ, ਤੇ ਲੜਕੀਆਂ ਵਾਸਤੇ ਹੋਰ ਵੀ ਵੱਡੀ ਗੱਲ ਹੈ। ਇਹ ਮੌਕੇ ਮਾਪੇ ਦਿੰਦੇ ਆ, ਇਹਨਾਂ ਮਾਪਿਆਂ ਕਰਕੇ ਹੀ, ਇਹਨਾਂ ਦੇ ਸਹਿਯੋਗ ਕਰਕੇ ਇਹ ਬੱਚੀ ਇੱਥੇ ਪਹੁੰਚੀ ਆ। ਅੱਜ ਸਮੁੱਚੇ ਜ਼ਿਲ੍ਹੇ ਵਾਸਤੇ, ਸਾਡੇ ਨਗਰ ਵਾਸਤੇ ਤੇ ਖਾਸ ਤੌਰ ਤੇ ਸਾ ਅਮਰਜੀਤ ਸਿੰਘ ਏਡੀਓ ਸਾਹਿਬ, ਉਹਨਾਂ ਦੇ ਪਰਿਵਾਰ ਵਾਸਤੇ, ਇਹ ਪਰਿਵਾਰ ਅਨੁਸ਼ਾਸਿਤ ਹੈ। ਏਡੀਓ ਸਾਹਿਬ ਦੇ ਫਾਦਰ ਸਾਹਿਬ ਅਕਸ ਐਕਸ ਸਰਵਿਸਮੈਨ ਸੀ, ਜਿਨ੍ਹਾਂ ਨੇ ਬੱਚਿਆਂ ਤੇ ਬਹੁਤ ਵਧੀਆ ਜਿਹੜਾ ਉਹਨਾਂ ਨੂੰ ਮੌਕੇ ਦਿੱਤੇ ਜਾਣ ਆਉਣ ਦੇ, ਤੇ ਉਹਨਾਂ ਦੀ ਮੈਂ ਸਮਝਦਾ ਵਧਾਈ ਅੱਜ ਉਹਨਾਂ ਨੂੰ ਦਿੰਦਾ ਉਹਨਾਂ ਜਾਣ ਤੋਂ ਬਾਅਦ।
ਤੇ ਸਾਡੇ ਨਾਲ ਉਜਵਲਜੀਤ ਦੇ ਮਾਤਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਭੈਣ ਜੀ, ਕਿ- ਕਿਸ ਤਰ੍ਹਾਂ ਮਹਿਸੂਸ ਹੋ ਰਿਹਾ, ਕਿ ਕਿਸ ਤਰ੍ਹਾਂ ਦੀ ਫੀਲਿੰਗ ਹੋ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਲੱਗ ਰਿਹਾ ਹੈ। ਦੇਖੋ ਜੀ, ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਸਾਡਾ ਬੱਚਾ ਬੁਲੰਦੀਆਂ ਹਾਸਲ ਕਰੇ, ਤਾਂ ਅੱਜ ਸਾਡੇ ਬੱਚੇ ਨੇ ਜੋ ਬੁਲੰਦੀਆਂ ਹਾਸਲ ਕੀਤੀਆਂ ਨੇ, ਉਹ ਬੁਲੰਦੀਆਂ ਪਰਮਾਤਮਾ ਸਾਰਿਆਂ ਦੇ ਬੱਚਿਆਂ ਨੂੰ ਐਵੇਂ ਹੀ ਬਖਸ਼ੇ, ਸਾਰਿਆਂ ਦੇ ਬੱਚਿਆਂ ਨੂੰ ਬੁੱਧੀ ਬਲ ਬਖਸ਼ੇ, ਸਾਰਿਆਂ ਦੇ ਪੇਰੈਂਟਸ ਨੂੰ ਬੱਚਿਆਂ ਤੇ ਵਿਸ਼ਵਾਸ ਕਰਨ ਦਾ ਮਤਲਬ ਬਲ ਬਖਸ਼ੇ। ਤੇ ਇਹੀ ਕਹਿ ਸਕਦੇ ਹਾਂ ਕਿ ਸਾਡੇ ਪੂਰੇ ਇਲਾਕੇ ਦੇ ਲਈ ਇਹ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਤੇ ਪੇਰੈਂਟਸ ਲਈ ਤਾਂ ਹੈ ਹੀ ਹੈ ਜੀ।
ਇੱਕ ਭੈਣ ਜੀ, ਅੱਜ ਕੱਲ ਵੈਸੇ ਤਾਂ ਦੁਨੀਆ ਦੇ ਲੋਕ ਪੂਰੇ ਮਾਡਰਨ ਹੋ ਗਿਆ, ਚੰਗੀ ਗੱਲ ਹੈ। ਕਈ ਲੋਕਾਂ ਦਾ ਜ਼ਿਆਦਾ ਅੱਜ ਵੀ ਹੈ ਕਿ ਨੈਗੇਟਿਵਿਟੀ ਹੈਗੀ ਹੈ ਵੀ ਕੁੜੀਆਂ ਨੂੰ ਅਸੀਂ ਬਾਹਰ ਨਹੀਂ ਭੇਜਣਾ ਜਾਂ ਅ, ਬਾਹਰ ਮਤਲਬ ਵਿਦੇਸ਼ ਤੋਂ ਨਹੀਂ, ਮਤਲਬ ਘਰ ਤੋਂ ਬਾਹਰ ਨਹੀਂ ਜ਼ਿਆਦਾ, ਮਤਲਬ ਕੁੜੀਆਂ ਨੂੰ ਉਨੀ, ਕਈ ਵਾਰ ਕੁੜੀਆਂ ਨੂੰ ਉਨੀ ਆਜ਼ਾਦੀ ਨਹੀਂ ਦਿੱਤੀ ਜਾਂਦੀ ਜਿੰਨੀ ਕੁ ਉਹਨਾਂ ਨੂੰ ਪੜ੍ਹਨ ਵਾਸਤੇ ਜਾਂ ਖੇਡਣ ਵਾਸਤੇ ਜਾਂ ਇਸ ਤਰ੍ਹਾਂ ਦੇ ਪ- ਅ, ਕਰਨ ਵਾਸਤੇ। ਕਈ ਕੁੜੀਆਂ ਜਿਹੜੀਆਂ ਵਾਂਝੀਆਂ ਰਹਿ ਜਾਂਦੀਆਂ, ਉਸ ਬਾਰੇ ਤੁਸੀਂ ਕੀ ਕਹਿਣਾ?
ਨਹੀਂ ਜੀ, ਦੇਖੋ, ਸਾਡੀ ਤਾਂ ਸਾਰੇ ਪੇਰੈਂਟਸ ਨੂੰ, ਸਾਰੇ ਮਾਪਿਆਂ ਨੂੰ ਇੱਕੋ ਹੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਖੰਭ ਦਿਓ ਉੱਡਣ ਦੇ ਲਈ, ਤੇ ਉਹ ਤੁਹਾਨੂੰ ਬੁਲੰਦੀਆਂ ਤੱਕ ਕਿਵੇਂ ਲੈ ਕੇ ਜਾਂਦਾ, ਫਿਰ ਤੁਸੀਂ ਇਹ ਤੁਸੀਂ ਆਪਣੇ ਬੱਚਿਆਂ ਵਿੱਚੋਂ ਹੀ ਦੇਖੋਗੇ, ਬੱਚੀਆਂ ਚੋਂ ਦੇਖੋਗੇ, ਆਪਣੀਆਂ ਚੋਂ। ਜਿਵੇਂ ਅੱਜ ਮੈਂ ਆਪਣੀ ਬੱਚੀ ਤੇ ਮਾਣ ਮਹਿਸੂਸ ਕਰ ਰਹੀ ਹਾਂ, ਜੇ ਮੈਂ ਆਪਣੀ ਬੱਚੀ ਨੂੰ ਇਸੇ ਤਰ੍ਹਾਂ ਹੀ ਅਸੀਂ ਘੁੱਟ-ਘੁੱਟ ਕੇ ਰੱਖਦੇ ਤਾਂ ਸ਼ਾਇਦ ਅੱਜ ਅਸੀਂ ਆਹ ਮੌਕਾ ਨਾ ਦੇਖ ਪਾਉਂਦੇ ਜੋ ਅਸੀਂ ਜਿਸ ਤੇ ਅਸੀਂ ਅੱਜ ਪਹੁੰਚੇ ਹੋਏ ਹਾਂ, ਜੋ ਮਾਣ ਸਾਨੂੰ ਅੱਜ ਮਹਿਸੂਸ ਹੋ ਰਿਹਾ ਹੈ।
ਜੀ, thank you.
ਧੰਨਵਾਦ।